ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ ਤੇ ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂ ਵਧੀਆ ਬਈ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਸਲਾਦਪੁਰਾ ਰਹਿ ਜਾਂਦਾ, ਇੱਧਰ ਭਾਈ ਭਗਤਾ ਰਹਿ ਜਾਂਦਾ, ਵਿਚਾਲੇ ਹੀ ਰਹਿੰਦਾ ਆਪਣਾ ਪਿੰਡ।
ਮੋਬਾਈਲ ਨੰਬਰ ਬੋਲ।
7696734117।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਭਲੂਣ ਸੂਈ ਆ। ਇਹਨੂੰ 2 ਘੰਟੇ ਹੋ ਗਏ ਸੂਈ ਨੂੰ, ਡੇਢ।
ਬੱਚਾ ਐਕਸਪਾਇਰ ਹੋ ਗਿਆ ਨਾ?
ਫੇਰ ਹੋ ਗਿਆ ਬੱਚਾ, ਹਾਂ ਵੱਛੀ ਦਿੱਤੀ ਸੀ।
ਠੀਕ ਆ ਬਾਈ।
ਬਾਹਰ ਆ ਕੇ 10-20 ਮਿੰਟ ਹੀ ਜਾਣਾ ਵਿਚਾਰਾ।
ਠੀਕ ਹੈ ਜੀ। ਤੇ ਜੇਰ ਪੈਣੀ ਆ ਨਾ ਜੀ, ਬੌਲਾ ਕੱਢਿਆ ਜਾਂਦੀ।
ਜੇਰ ਪੈਣੀ ਆ ਹਜੇ। ਬੋਲਾ ਕੱਢਿਆ 2-2.5 ਕਿਲੋ।
ਓਕੇ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ, ਮੂੰਹੋਂ ਵੀ ਖੀਰੀ ਆ ਇਹ।
ਕੱਦ ਚੰਗਾ। ਦੰਦੋਂ ਖੀਰੀ ਹੈ?
ਹਾਂ, ਦੰਦੋਂ ਖੀਰੀ ਆ।
ਦੰਦੋਂ ਖੀਰੀ ਹੈ। ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਗੁਲਾਬੀ ਥਣ, ਫੇਸ ਫੂਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੱਡ ਦੇ ਵਿੱਚ ਫੁੱਲ ਆ, ਫੁੱਲ ਕੱਦ ਆ, ਛੋਟੀ ਨਾ ਮੰਨਿਓ ਬਾਈ।
ਕੱਦ ਫੁੱਲ ਆਗਾ।
ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਬਹੁਤ ਇੱਕ ਨੰਬਰ ਆ,
ਫੇਸ ਦਿਖਾ ਦੇ ਬਾਈ ਮਾੜਾ ਜਿਹਾ, ਫੇਸ ਦੀ ਬਿਊਟੀ ਬੜੀ ਕਮਾਲ ਦੀ ਆ। ਦੰਦੋਂ ਬਾਈ ਕਹਿੰਦਾ ਬਿਲਕੁਲ ਖੀਰੀ ਆ ਗਈ।
ਖੀਰੀ ਆ ਹਜੇ।
ਹਾਂ, ਫੇਸ ਦੇਖੋ, ਬੋਦੀ ਬਾਦੀ ਇੱਕ ਨੰਬਰ, ਸਨੱਖ ਪੁਣਾ ਬੈੱਡ ਦੇ ਵਿੱਚ ਫੁੱਲ ਆ ਬਾਈ।
ਪੂਰੇ ਆਪਣੇ ਬਰਾਬਰ ਆਉਂਦੀ ਆ ਬਾੜਾ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਅਲਟੀਮੇਟ 18 19 ਕਿਲੋ ਦੁੱਧ ਪਹਿਲਾਂ ਨਾ ਦਊਗੀ।
ਠੀਕ ਆ ਬਾਈ। ਕੀ ਮੁੱਲ ਆ?
ਭਾਂਡਾ ਭੁੰਡਾ ਬਹੁਤ ਚੰਗਾ, ਕੱਦ ਵਾਲੀ ਵਹਿੜ ਆ, ਕੋਈ ਛੋਟੀ ਨਾ ਮੰਨੇ।
ਮੁੱਲ ਕੀ ਆ ਬਾਈ ਜਾਇਜ਼?
ਮੁੱਲ ਯਾਰ ਹੁਣ ਜੇ ਤਾਂ ਹੁਣ ਬੱਚਾ ਵੱਛੀ ਤਿਆਰ ਹੁੰਦੀ ਨਾਲ, ਫਿਰ ਤਾਂ 70-75 ਹਜ਼ਾਰ ਦੀ ਵਹਿੜ ਸੀ।
ਸਹੀ ਗੱਲ ਆ ਬਾਈ।
ਅੱਜ 50,000 ਦੀ ਦੇ ਦਾਂਗੇ ਆਪਾਂ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 50,000 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ। ਕਾਰਨ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ ਜਿਹੜਾ ਕਾਰਨ ਆ ਬਾਈ।
ਇਹਦੇ ਜੇਰ ਪੈਣੀ ਆ।
ਹਾਂ, ਉਹ ਔਲ ਤਾਂ ਕਰਦੀ ਨਹੀਂ ਹੋਣੀ। ਚਵਾਈ ਚੈੱਕ ਕਰੋ ਬਾਈ, ਚਵਾਈ ਚੰਗੀ ਹੈ ਨਾ, ਮੋਟਾ ਮੋਟਾ ਚੋਣ ਲੈ, ਕਿਆ ਬਾਤ ਹੈ, ਚਵਾਈ ਤਾਂ ਇੱਕ ਨੰਬਰ ਆ ਬਾਈ।
ਚਵਾਈ ਬਹੁਤ ਵਧੀਆ, ਬੜੀ ਚੰਗੀ ਚਵਾਈ ਆ। ਚਵਾਈ ਇੱਕ ਨੰਬਰ ਆ ਜਾਵਾਂ ਪੂਰੀ।
ਹਾਂ, ਇਹ ਵਰਦੀ ਹੈ ਕਿ ਨਹੀਂ? ਲੈ ਮਗਰਲੇ ਥਣਾਂ ਚੈੱਕ ਕਰ ਲਓ, ਮੋਟਾ ਮੋਟਾ ਚੋਣ ਆ, ਖੜਕਾ ਸੁਣਦਾ, ਨੇੜੇ ਤੋਂ ਚੈੱਕ ਕਰੋ।
ਥਣ ਬਹੁਤ ਸੋਹਣਾ ਹੈਗਾ।
ਕਿਆ ਬਾਤ ਆ, ਥਣ ਕੱਲਾ ਕੱਲਾ ਗੁਲਾਬੀ ਥਣ, ਮੁੱਠੀ ਵਾਲਾ ਥਣ, ਚਵਾਈ ਇੱਕ ਨੰਬਰ, ਠੰਡੀ ਸੀਲ, ਕੱਦ ਲੇਵਾ ਕਮਾਲ ਦਾ, ਫੇਸ ਫੂਸ ਬੜਾ ਪਿਆਰਾ ਹਨਾ ਕਰਮ ਵਾਲੀ ਦਾ।
ਹੁਣ ਠੰਡੀ ਹੈ ਯਾਰ, ਹੁਣ ਕੋਈ ਵਾਸਤਾ ਨਹੀਂ ਗਿਆ।
ਫੇਸ ਦੀ ਬਿਊਟੀ ਵੀ ਦੇਖੋ ਕਮਾਲ ਦੀ ਆ ਬਾਈ। ਮੁੱਲ ਵੀ ਜਾਇਜ਼ ਆ, 50,000 ਰੁਪਇਆ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਜੀ,
ਇਹ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ ਬਾਈ?
ਇਹਨੂੰ 4-5 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਇਹ ਬੱਚਾ ਦਿੱਤਾ।
ਬੱਚਾ ਦਿੱਤਾ ਬਾਈ।
ਹਾਂ, ਦੁੱਧ 11 ਕਿਲੋ ਹੋਊ ਹੁਣ।
ਕਿੰਨਾ ਕੁ ਬਾਈ ਬੌਲਾ ਜਾਂਦਾ ਦੁੱਧ ਹੁਣ? ਠੀਕ ਆ ਬਾਈ,
ਤੂੰ ਭਾਵੇਂ ਦੋ ਡੰਗ ਅਗਲਾ ਚੋ ਕੇ ਲੈ ਜੇ, ਆਉ ਨਹੀਂ ਕੋਈ ਚੱਕਰ।
ਓਕੇ ਬਾਈ, ਠੀਕ ਆ। ਆਰਡਰ ਕਮਾਲ ਆ ਹਨਾ।
ਆਰਡਰ ਥਣ ਥਣ ਬਹੁਤ ਸੋਹਣਾ ਲੱਗਿਆ ਗਾ।
ਸਹੀ ਗੱਲ ਆ ਬਾਈ, ਠੰਡੀ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਠੰਡੀ ਹੈਗੀ, ਇਹਨੂੰ ਕੋਈ ਵਾਸਤਾ ਨਹੀਂ। ਹਾਂ,
ਥਣ ਇਧਰੋਂ ਚੈੱਕ ਕਰਵਾਉਂਦੇ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਫੂਸ ਬੜਾ ਪਿਆਰਾ ਕਰਮਾਂ ਵਾਲੀ ਦਾ ਕਿ ਨਹੀਂ ਬਾਈ?
ਥਣ ਬਹੁਤ ਸੋਹਣਾ ਹੈਗਾ। ਹਾਂ ਪੂਰਾ
ਖੋਲ ਦੇ ਬਾਈ, ਤੋਰ ਦੇ। ਸੂਈ ਸਵਾਈ ਬੱਚਾ ਬੱਚਾ ਹਨਾ।
ਬੱਚਾ ਦਿੱਤਾ। ਹਾਂ,
ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਫੇਸ ਦੀ ਬਿਊਟੀ, ਕੱਦ, ਬਰੀਡ ਇੱਕ ਨੰਬਰ ਆ ਬਾਈ।
ਕਿਆ ਬਾਤ। ਕੀ ਮੁੱਲ ਆ ਬਾਈ ਜਾਇਜ਼?
ਮੁੱਲ ਡਾਕਟਰ ਕੋਈ 45 ਕਰਾ ਲਾ, 42 ਕਰਾ ਲਾ, 40,000 ਦੀ ਵੜ ਦੇ ਦਾਂਗੇ।
ਮੁੱਲ ਕਰਾਉਣਾ ਬਾਈ ਕਹਿੰਦਾ 45 42 ਜਿੱਡਾ ਮਰਜ਼ੀ ਕਰਾ ਲਓ, 40,000 ਦੀ ਵੈੜ ਦੇ ਦਾਂਗੇ। ਫਿਰ ਵੀ ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ। ਵੈੜ ਚੰਗੀ ਆ, ਬਰੀਡ ਚੰਗੀ ਆ, ਥਣ
ਚੰਗੀ ਆ, ਗਰਮੀ ਨਹੀਂ ਮੰਨਦੀ, ਕਾਫੀ ਕਲਰ ਦੀ ਆ।
ਸਹੀ ਆ। ਥਣ ਥੁਣ ਬਹੁਤ ਚੰਗਾ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦਾਂਗੇ। ਗਰਮੀਆਂ ਦਾ ਤੋਹਫਾ ਬਾਈ ਦੀ ਗੱਲ ਸਹੀ ਆ, ਗਰਮੀ ਨਹੀਂ ਮੰਨਦੀ, ਮੱਝ ਨਾਲ ਦਾ ਦੁੱਧ ਦੇਣਾ ਕਰਮਾਂ ਨੇ, ਫੈਂਟ ਫੁੱਲ ਆਊਗੀ ਮੱਝ ਨਾਲ ਦਾ ਦੁੱਧ।
ਹਾਂ, ਗਰਮੀ ਨਹੀਂ ਮੰਨਦੀ। ਨਿਆਣਾ ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਨਹੀਂ ਕੋਈ ਚੱਕਰ।
ਠੀਕ ਆ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਚੱਕਰ ਨਹੀਂ, ਪਾ ਦੇ ਕੋਈ ਨਹੀਂ ਬਾਈ ਨਿਆਣਾ।
ਆਪਾਂ ਪਾ ਦਿੰਦੇ ਆ।
ਜ਼ਰੂਰੀ ਆਇਆ ਮੱਛਰ ਮੱਖੀ ਤੋਂ ਜ਼ਰੂਰੀ ਹੈ ਕਿ ਨਹੀਂ ਬਾਈ?
ਹਾਂ, ਉਹ ਠੰਡੀ ਆ, ਕਹਿਣਾ ਕੁਛ ਨਹੀਂ।
ਠੰਡੀ ਆ, ਕਹਿਣਾ ਕੁਛ ਨਹੀਂ ਨਾ ਕਰਮਾਂ ਨੂੰ। ਕਿਵੇਂ ਜੀ?
ਜੇਰ ਜੂਰ ਦੀ ਮੈਂ ਕਿਹਾ ਆਪਣੀ ਗਾਰੰਟੀ ਆ।
ਓਕੇ ਬਾਈ, ਠੀਕ ਆ।
ਹਾਂ,
ਲੈ ਬਾਈ ਥਣ ਇੱਕ ਨੰਬਰ ਤੇ ਚਵਾਈ ਦੇ ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ।
ਬੜਾ ਚੰਗਾ ਚੋਣ ਲੱਗਾ, ਕੋਈ ਚੱਕਰ ਨਹੀਂ। ਚਾਰ ਦੇ
ਲੈ ਚਵਾਈ ਵੇਖ ਹਨਾ, ਇੱਕ ਨੰਬਰ ਚਵਾਈ ਆ।
ਬੜੀ ਚੰਗੀ ਚਵਾਈ ਆ,
ਲੈ ਮੋਟਾ ਮੋਟਾ ਚੋਣ ਲੱਗਿਆ।
ਕੋਈ ਚੱਕਰ ਨਹੀਂ ਆਏ ਨਾਲੇ, ਜਿਵੇਂ ਮਰਜ਼ੀ ਬੈਠੀ ਜਾ ਕੋਈ,
ਠੰਡੀ ਫੁੱਲ, ਕਹਿਣਾ ਕੁਛ ਨਹੀਂ, ਇੱਕ ਨੰਬਰ ਬਰੀਡ ਆ। ਬਾਕੀ ਭਾਅ ਵੀ ਕੁਛ ਨਹੀਂ ਬਾਈ, ਤੋਕੜਾਂ ਨਾਲ ਵਾਲਾ ਮੁੱਲ ਜਾਈ ਹਨਾ, ਬਾਹਲਾ ਮੁੱਲ ਨਹੀਂ ਹੈਗਾ, ਜਾਇਜ਼ ਮੁੱਲ ਆ, ਮੱਝ ਨਾਲ ਦਾ ਦੁੱਧ ਦੇ ਦੂ, ਫੈਟ ਚੰਗੀ ਆਊਗੀ।
ਭਾਅ ਵੀ ਕੁਛ ਨਹੀਂ, ਟੋਕੜਾ ਨਾਲ ਦਾ ਭਾਅ ਹੈਗਾ, ਇਹਦੇ ਨਾਲ ਦਾ ਦੁੱਧ ਹੈਗਾ।
ਅੱਗੇ ਬਾਈ 3 ਨੰਬਰ ਕਿਹੜਾ ਸੂਆ ਜੀ?
ਇਹ ਭਲੂਣ ਸੂੰਦੀ ਆ, ਇਹ 4-5 ਦਿਨ ਲੈ ਜੂਗੀ।
ਕਿੰਨੇ ਦਿਨ ਲਊ? 4 ਤੋਂ 5 ਦਿਨ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਦੇ ਦੂ 17-18 ਕਿਲੋ ਬੱਚੀ ਆਰਾਮ ਨਾਲ।
ਢਿੱਲਾਂ ਬਹੁਤ ਪਈਆਂ ਹਨਾ।
ਢਿੱਲਾਂ ਬਹੁਤ ਪੰਗਾ ਹਜੇ ਆ, ਸਾਰੀਆਂ ਐਂ ਕੱਢ ਕੇ ਸੋਣਾ ਵੜਨੇ।
ਆ ਲੈ ਆ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਥਣ ਦੇਖ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ।
ਥਣ ਬਹੁਤ ਸੋਹਣਾ ਹੈਗਾ,
ਚਵਾਈ ਚੂਈ ਹਾਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਹਨਾ, ਕਹਿਣਾ ਕੁਛ ਨਹੀਂ, ਠੰਡੀ ਸੀ।
ਠੰਡੀ ਕਰਮ ਵਾਲੀ ਵਾਲੀ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਤੇ ਮਰਜ਼ੀ ਬੈਠਾ ਰਹਿ, ਮੂਹਰ ਦੀ ਫੇਰੀ ਚੱਲ, ਮਗਰ ਦੀ ਫੇਰੀ ਚੱਲ। ਮੂਹਰੋਂ ਥਣ ਦਿਖਾ ਦੇ, ਬਾਹਲਾ ਸੋਹਣਾ ਥਣ ਲੈਵਾ।
ਹਾਂ, ਮੂਹਰੋਂ ਲੇਵਾ ਜ਼ਰੂਰ ਚੈੱਕ ਕਰਵਾਵਾਂਗੇ। ਲੈ ਕਿਆ ਬਾਤ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਮੂੰਹੋਂ ਵੀ ਦੋਂਦੀ ਆ ਕੋਈ, ਇਹ ਭਾਵੇਂ ਵੇਖ ਲਿਆ ਅਗਲਾ ਕੇ।
ਓਕੇ ਬਾਈ, ਦੋ ਦੰਦ ਆ ਬਾਈ ਕਹਿੰਦਾ, ਭਾਵੇਂ ਚੈੱਕ ਕਰਕੇ ਲੈ ਜਾਓ, ਤਾਂ ਵੀ ਕੋਈ ਚੱਕਰ ਨਹੀਂਗਾ।
ਹਾਂ
ਕੱਦ, ਬਰੀਡ, ਫੇਸ ਫੂਸ ਇੱਕ ਨੰਬਰ।
ਬਈ ਬੜਾ ਸੋਹਣਾ ਹੈਗਾ
ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਆਊਗੀ ਬਾਈ।
ਨਾ,
ਲੈ ਤੋਰਾ ਦੇਖੋ ਬਾਈ, ਲੇਵੇ ਦੀ ਬਾਹਲੀ ਸਫਾਈ ਹੈ।
ਲੇਵੇ ਦੀ ਬੜੀ ਸਫਾਈ ਆ।
ਕੀ ਮੁੱਲ ਆ ਜਾਇਜ਼ ਆ ਫਿਰ?
ਯਾਰ 57,000 ਦੀ ਦੇ ਦਾਂ ਡਾਕਟਰ। ਨਾ ਇਹ ਭਾਵੇਂ ਦੇਖੀ ਬਾ ਯਾਰ, ਇਹਦੇ ਕੋਲੇ ਜਿਵੇਂ ਗੱਭਣ ਆ ਨਾ, ਕੋਈ ਚੱਕਰ ਨਹੀਂ ਲੈ ਨਾ, ਕੁਛ ਨਹੀਂ ਕਹਿੰਦੀ, ਫੁੱਲ ਠੰਡੀ ਆ।
57,000 ਦੀ ਵੈੜ ਬਾਈ ਕਹਿੰਦਾ ਦੇ ਦਾਂਗੇ। ਕਹਿਣਾ ਕੁਛ ਨਹੀਂ ਹੈ ਨਾ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਆਇਆ
ਲੈ ਫੇਸ ਦੀ ਬਿਊਟੀ ਵੀ ਕਮਾਲ ਆ, ਕਿਆ ਬਾਤ ਆ ਬਾਈ।
ਮੈਂ ਫਿੱਕੀ ਜੀ ਨਾ ਮੰਨੇ ਅਗਲਾ।
ਕੀ ਮੁੱਲ ਦੱਸਿਆ?
ਇਹ 57,000 ਦੀ ਦੇ ਦਾਂ ਡਾਕਟਰ।
57,000, ਜਮਾ ਜਾਇਜ਼ ਮੁੱਲ 57,000, ਮਾਨਤਾਨ ਮਾੜਾ ਮੋਟਾ ਹੋ ਜਾਊਗਾ।
ਬਾਕੀ ਜਿਹੜਾ ਮਰਜੀ ਮੂੰਹ ਪੱਟੇ ਅਗਲਾ ਆ ਕੇ, ਮੂੰਹ ਪੱਟ ਕੇ ਲੈ ਕੇ ਜਾਵੇ।
ਹੂੰ ਸਹੀ ਹੈ ਬਾਈ।
ਬਾਕੀ ਬੜਾ ਲਿਆਂਦੀਆਂ ਵੇਖ ਪਰਖ ਕੇ ਲੈ ਕੇ ਜਾਵੇ ਡਾਕਟਰ ਯਾਰ ਹਨਾ।
ਨਹੀਂ, ਜ਼ਰੂਰੀ ਆ ਬਾਈ, ਜ਼ਰੂਰੀ ਆ।
ਹਾਂ, ਘਰ ਦੀ ਆਪਣੇ ਕੋਲ ਕੋਈ ਨਹੀਂ ਹੁੰਦੀ।
ਹਾਂ, ਕੌਣ ਆਨਲਾਈਨ ਬਾਈ ਪੈਸੇ ਲਾਉਣੇ ਹੁੰਦੇ ਆ, ਨਿਰਖ ਪਰਖ ਜ਼ਰੂਰੀ ਆ।
ਪੈਸੇ ਲਾਉਣੇ ਹੁੰਦੇ ਆ, ਹਾਂ। ਨਰਕ ਪਰਖ ਜ਼ਰੂਰੀ ਆ। ਹਲੇ ਸੁੰਦੀ ਨੀ ਬੜੇ ਕਈ ਦਿਨ।
ਅੱਗੇ ਬਾਈ ਹਾਂ, ਕੱਚੀ ਕੱਚੀ ਆ ਜੀ।
ਕੱਚੀ ਕੱਚੀ ਆ ਇਹ।
ਅੱਗੇ ਲਾਸਟ ਕਿਹੜਾ ਸੂਆ?
ਇਹ ਵੀ ਭਲੂਣ ਸੂੰਦੀ ਆ।
ਕਿੰਨੇ ਦਿਨ ਲਊ?
ਇਹ ਹਫਤੇ ਦੀ ਕੱਚੀ ਆ ਡਾਕਟਰ ਹਲੇ।
ਹਫ਼ਤੇ ਕੁ ਦੀ ਕੱਚੀ ਆ।
ਹਾਂ।
ਠੀਕ ਆ ਬਾਈ, ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ 15-16 ਕਿਲੋ ਦੇ ਦੂ ਆਰਾਮ ਨਾਲ।
ਠੀਕ ਆ ਬਾਈ।
ਠੰਡੀ ਇਹ ਵੀ ਬਹੁਤ ਆ।
ਲੇਵਾ ਦਿਖਾ ਦੇ ਨੇੜ ਤੋਂ, ਲੇਵਾ ਬਹੁਤ ਚੰਗਾ ਕਰਮ ਵਾਲੀ, ਕੱਚੀ ਕੱਚੀ ਅੰਦਾਜ਼ਾ ਉਸ ਹਿਸਾਬ ਨਾਲ।
ਕੱਢ ਲੈ। ਕੱਚੀ ਕੱਚੀ ਆ, ਹਾਂ।
ਲੈ ਲੈ, ਸਾਰੀਆਂ ਬਲਟਲਾਂ ਕੱਢੂ ਫਿਰ ਸੋਹਣਾ, ਥਣ ਥੁਣ ਬੜਾ ਚੰਗਾ ਹੈ।
ਬੜਾ ਸੋਹਣਾ ਆ, ਕੱਢ ਕੇ ਸੋਹਣਾ ਨੇ, ਬੜਾ ਚੰਗਾ।
ਲੈ ਕੱਲਾ ਕੱਲਾ ਥਣ, ਕਿਆ ਬਾਤ ਆ ਬਈ, ਬਰੀਡ ਇੱਕ ਨੰਬਰ ਹੈ।
ਬਰੀਡ ਇੱਕ ਨੰਬਰ ਐ, ਠੰਡੀ ਆ ਜਿਵੇਂ ਕੋਈ ਬਾਤ ਤਾਂ ਨਹੀਂ, ਜਿਵੇਂ ਮਰਜ਼ੀ ਹੋ ਕਰੀ ਚੱਲ
ਸਹੀ ਗੱਲ ਆ ਬਾਈ। ਕਹਿਣਾ ਕੁਛ ਨਹੀਂ, ਠੰਡੀ ਸੀਲ ਤੇ ਫੇਸ ਦੀ ਬਿਊਟੀ ਦਿਖਾਵਾਂਗੇ ਨੇੜੇ ਤੋਂ, ਕਮਾਲ ਦੀ ਆ।
ਨਾ। ਫੇਸ ਦੀ ਬੂਟੀ ਤਾਂ ਬੜੀ ਸੋਹਣੀ ਐ ਇਹਦੀ।
ਕੱਲੀ ਕੱਚੀ ਕੱਚੀ ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਇਹ ਵੀ ਮੂੰਹੋਂ ਦੋਂਦੀ ਆ।
ਫੇਸ ਦੇਖ, ਬੋਦੀ ਬਾਦੀ ਬੜੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ। ਕਿਆ ਬਾਤ ਆ। ਇਹਦਾ ਕੀ ਮੁੱਲ ਆ? ਜਾਇਜ਼ ਆ ਬਾਈ?
ਇਹ ਕੱਚਿਆਂ ਵਾਲਾ ਮੁੱਲ ਹੀ ਇਹਦਾ।
ਕੀ ਆ ਜਾਇਜ਼ ਆ? ਖਿੱਚ ਕੇ ਜੇ।
ਕੱਚੀ ਕੱਚੀ ਆ, 47,000 ਦੀ ਵੜ ਦੇਣਾ
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 47,000 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ। ਬਾਹਲਾ ਮੁੱਲ ਨਹੀਂ, ਖਿੱਚ ਕੇ ਮੁੱਲ ਰੱਖਿਆ।
ਨਾ।
ਕੱਚੀ ਆ ਪੱਕੀ, ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਨਹੀਂ।
ਬੈੜ ਵੀ ਬਰੀਕੀ ਆ, ਫੇਸ ਫੂਸ ਬੜਾ ਸੋਹਣਾ ਹੈਗਾ। ਬਾਹਲੇ ਦਾ ਨਹੀਂ, 4-5 ਦਿਨਾਂ ਦੀ ਹਫ਼ਤੇ ਦੀ ਕੱਚੀ ਆ।
ਹਾਂ ਵੀ ਆਏ ਨਹੀਂ ਹੈਗਾ ਵੀ ਮਹੀਨਾ ਸਾਂਭਣੀ ਪਊਗੀ, ਆਹੀ 4-5 ਦਿਨਾਂ ਬਸ।
ਨਾ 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 ਨਾ।
ਤੇ ਮੈਂ ਕਹਿੰਦਾ 4-5 ਦਿਨਾਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ।
ਹਾਂ,
ਬਾਕੀ ਮੁੱਲ ਵੀ ਬਾਈ ਜਾਇਜ਼ ਆ, ਉਸ ਹਿਸਾਬ ਨਾਲ ਮਾਨਤਾਨ ਮਾੜਾ ਮੋਟਾ ਹੋ ਜੂ।
ਮੁੱਲ ਅੱਜ ਕੱਚਿਆਂ ਵਾਲਾ ਹੀ ਆ ਡਾਕਟਰ ਯਾਰ।
ਖਿੱਚ ਕੇ ਜੇ ਮੁੱਲ ਰੱਖਿਆ। ਵੈੜਾਂ ਇਹ ਵੀ ਦੋਨੇ ਚੰਗੀਆਂ ਕੱਚੀਆਂ, ਤੇ ਜੋੜਾ ਇਕੱਠਾ ਲਵੋਗੇ ਵਧੀਆ ਮਾਨਤਾਨ ਹੋ ਜਾਊਗਾ।
ਕੱਚੀਆਂ ਹੀ ਆ ਬਸ ਗੱਲਾਂ।
ਤੇ ਆ ਵੀ ਸੂਈ ਸਵਾਈ ਆ, ਗਰਮੀਆਂ ਦਾ ਤੋਹਫਾ, ਭਾਅ ਜਮੇ ਕੁਛ ਨਹੀਂ ਬਾਈ, ਜਾਇਜ਼ ਮੁੱਲ ਆ। ਤੇ ਆਹ ਵੈੜ ਬਈ ਸੂਈ ਸਵਾਈ ਜਿਹੜੀ ਗੱਲ ਸੀ ਬਾਈ ਨੇ ਦੱਸਤੀ, ਤੇ ਮੁੱਲ ਇਹਦਾ ਵੀ ਬਾਈ ਨੇ 50,000 ਰੁਪਇਆ ਜਮਾਂ ਜਾਇਜ਼ ਮੁੱਲ ਰੱਖਿਆ, ਮਾਨਤਾਨ ਹੋ ਜਾਊਗਾ ਬਾਈ। ਧੰਨਵਾਦ।